ਇਹ ਔਰਤਾਂ ਦੇ ਖਿਲਾਫ ਬਹੁਤ ਜ਼ਿਆਦਾ ਗਲਤ ਆ, ਕਿਉਂਕਿ ਬਲਾਤਕਾਰੀ ਆ ਜਿਹੜੇ ਉਹਨਾਂ ਦਾ ਸਾਥ ਦੇ ਰਹੀ, ਉਹਨਾਂ ਨੂੰ ਲਗਾਤਾਰ ਸੀਟਾਂ ਦੇ ਰਹੀ ਆ। ਕੋਈ ਔਰਤਾਂ ਦੀ ਸੁਣਵਾਈ ਨਹੀਂ, ਕੁਛ ਵੀ ਹੋ ਜਾਣ ਹੋ ਜੇ। ਜਿਵੇਂ ਤੁਸੀਂ ਵੇਖਿਆ ਹੀ ਆ ਮਣੀਪੁਰ ਚ ਕੀ ਹੋਈ ਜਾਂਦਾ। ਨੌਜਵਾਨ ਆ ਸਾਡੇ ਪੜ੍ਹੇ ਲਿਖੇ, ਉਹਨਾਂ ਨੇ ਬਹੁਤ ਸਾਰਾ, ਉਹਨਾਂ ਨੂੰ ਘਰੋਂ ਖਾਣਾ ਪੂਰਾ ਨਹੀਂ ਮਿਲਦਾ, ਜਿਨ੍ਹਾਂ ਨੇ ਤਿਆਰੀਆਂ ਕੀਤੀਆਂ ਸੀ ਫੌਜ ਦੀ ਭਰਤੀ ਵੇਖਣ ਵਾਸਤੇ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਅੱਜ ਉਹ 4 ਸਾਲਾਂ ਵਾਸਤੇ ਕਰਤੀ, ਉਹਨਾਂ ਦੀ ਉਮਰ ਲੰਘੀ ਜਾਂਦੀ ਆ। ਉਹ ਭਟਕੇ ਹੋਏ ਨੌਜਵਾਨ, ਨਾ ਘਰ ਦੇ ਨਾ ਬਾਹਰ ਦੇ। ਜਿਨ੍ਹਾਂ ਤੇ ਪਰਚੇ ਪਏ ਉਹਨਾਂ ਨੂੰ ਪਤਾ, ਮਾਵਾਂ ਨੂੰ। ਇਹ ਕਿਸਾਨੀ ਅੰਦੋਲਨ 'ਚ ਮੇਰੀ ਬੇਟੀ ਦੇ ਪਰਚੇ ਪਏ। ਅੱਜ ਮੈਂ ਕਹਿਣੀ ਭਾਜਪਾ ਨੂੰ ਹਰਾਓ, ਭਾਜਪਾ ਨੂੰ ਭਜਾਓ। ਜਿਹੜੇ ਨੌਜਵਾਨ ਬੋਲਦੇ ਅੱਜ ਉਹਨਾਂ ਤੇ ਹੱਲਾ ਬੋਲ ਰਹੇ, ਕਦੋਂ ਵੀ ਗੋਲੀ ਮਾਰ ਸਕਦੇ, ਕਦੋਂ ਵੀ ਜੇਲ੍ਹਾਂ 'ਚ ਤਾੜ ਸਕਦੇ, ਪਰ ਸਾਡੇ ਲੋਕ ਅੱਜ ਵੀ ਚੁੱਪ ਆ। ਇਹ ਕਹਿੰਦੇ ਮੋਦੀ ਆਊਗਾ, 15 ਲੱਖ ਦੇਊਗਾ, ਇਹ ਕਹਿੰਦੇ ਜ਼ਮੀਨਾਂ ਦੇਊਗਾ, ਪਰ ਜਿਹੜੇ ਬੋਲਣ ਵਾਲੇ ਉਹਨਾਂ ਨੂੰ ਮਰਨਾ, ਉਹਨਾਂ ਨੇ ਜੇਲ੍ਹਾਂ 'ਚ ਜਾਣਾ, ਪਰ ਜਿਹੜੇ
ਦੇਖੋ, ਆ ਬੀਤੀ 11 ਮਾਰਚ ਨੂੰ ਮਜ਼ਦੂਰਾਂ ਨੇ ਰੇਲ ਰੋਕੋ ਦਾ ਸੱਦਾ ਦਿੱਤਾ। ਉਹ ਚ ਮੰਗਾਂ ਕੀ ਸੀ? ਉਹ ਚ ਮੰਗਾਂ ਸੀ 17.5 ਏਕੜ ਵਾਲਾ ਲੈਂਡ ਸੀਲਿੰਗ ਐਕਟ ਕਾਨੂੰਨ ਲਾਗੂ ਹੋਵੇ। ਇੱਥੋਂ ਦੀ ਸਾਰੀ ਪੰਜਾਬ ਦੀ ਤੇ ਕੇਂਦਰ ਦੀ ਇੰਟੈਲੀਜੈਂਸੀ ਉਹ ਸਰਗਰਮ ਹੋਈ ਕਿ ਇਹ ਪ੍ਰੋਗਰਾਮ ਕਿਸੇ ਵੀ ਹਾਲਤ ਦੇ ਵਿੱਚ ਨਾ ਹੋਣ ਦਿੱਤਾ ਜਾਵੇ, ਇਹਨੂੰ ਜਿਹੜਾ ਰੱਦ ਕਰਾਇਆ ਜਾਵੇ ਪ੍ਰੋਗਰਾਮ ਨੂੰ। ਇਹ ਕਿਹਦੇ ਇਸ਼ਾਰੇ ਤੇ ਹੋਇਆ? ਇਹ ਭਾਜਪਾ ਦੇ ਇਸ਼ਾਰੇ ਤੇ ਹੋਇਆ। ਇੱਥੋਂ ਤੱਕ ਕਿ ਇਹ ਜਿਹੜੀਆਂ ਗੱਲਾਂ ਕਰਦੇ ਆ ਜ਼ਮੀਨਾਂ ਵੰਡਾਉਣ ਦੀਆਂ, ਤੁਸੀਂ ਦੇਖੋ ਇਹਨਾਂ ਦਾ ਆਪਣਾ ਫਿਰੋਜ਼ਪੁਰ ਹਲਕੇ ਤੋਂ ਰਾਣਾ ਸੋਢੀ ਉਮੀਦਵਾਰ ਆ, ਠੀਕ ਆ। ਉਹ ਪਿੰਡ ਬਾਜੇਕੇ ਦੇ ਵਿੱਚ ਉਸ ਜਿਹੜਾ ਜਦੋਂ ਕਾਂਗਰਸ ਦੇ ਵਿੱਚ ਹੁੰਦਾ ਸੀ ਰਾਣਾ ਸੋਢੀ, ਉਹਦੀ ਕਰਤੂਤ ਇਹ ਆ ਕਿ ਉਹਦੇ ਬੰਦਿਆਂ ਨੇ ਨਾਲ ਉਹਦੀ ਕੋਠੀ ਨਾਲ ਦਾ ਜਿਹੜਾ ਗਰੀਬ ਦਾ ਮਕਾਨ ਸੀ ਉਹ ਢਾਇਆ, ਕਿਉਂਕਿ ਉਹਨਾਂ ਦੀ ਕੋਠੀ ਦੀ ਸ਼ਾਨ ਖਰਾਬ ਹੁੰਦੀ ਸੀ। ਇਹ ਕਰਤੂਤ ਆ ਰਾਣੇ ਸੋਢੀ ਵਰਗਿਆਂ ਦੀ।
ਇਸ ਕਰਕੇ ਅਸੀਂ ਆਹਨੇ ਆ ਕਿ ਵੋਟਾਂ ਨਾਲ ਰਾਜ ਭਾਗ ਨਹੀਂ ਬਦਲਿਆ ਜਾ ਸਕਦਾ, ਰਾਜ ਭਾਗ ਲੋਕਾਂ ਦੀ ਤਾਕਤ ਨਾਲ ਬਦਲਿਆ ਜਾ ਸਕਦਾ। ਦਾ ਬਹੁਤ ਉਦਾਹਰਨਾਂ ਨੇ ਕਿ ਜਿੱਥੇ ਲੋਕਾਂ ਨੇ ਏਕਾ ਕੀਤਾ, ਉੱਥੇ ਆਪਣੀਆਂ ਮੰਗਾਂ ਮਨਾਈਆਂ ਨੇ। ਦੇਖੋ ਤੁਸੀਂ ਹੁਣ ਜਿਹੜਾ ਟੂਲ ਪਲਾਜ਼ਾ ਨੇ, ਉੱਥੇ ਕਹਿੰਦੇ ਨੇ ਕਿ ਭਾਈ ਇਹ ਪ੍ਰਧਾਨ ਮੰਤਰੀ ਦਾ ਲਾਂਘਾ ਹੈ, ਰਾਸ਼ਟਰਪਤੀ ਫ੍ਰੀ ਲੰਘ ਸਕਦਾ, ਐਮਐਲਏ ਫ੍ਰੀ ਲੰਘ ਸਕਦੇ, ਜੱਜ ਫ੍ਰੀ। ਪਰ ਲੋਕਾਂ ਦੀ ਤਾਕਤ ਨੇ ਅੱਜ ਜੇ ਤੁਸੀਂ ਇਕੱਲੇ ਝੰਡਾ ਲੈ ਕੇ ਜਾਂਦੇ ਆ ਤਾਂ ਤੁਸੀਂ ਉਸ ਟੂਲ ਪਲਾਜ਼ੇ ਤੋਂ ਫ੍ਰੀ ਲੰਘਦੇ ਆ। ਇਹ ਏਕੇ ਦੀ ਤਾਕਤ ਆ।
ਤੁਸੀਂ ਜੁੜੇ ਹੋਏ ਹੋ ਸੰਘਰਸ਼ The Struggle ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਦੋਸਤੋ, ਲਗਾਤਾਰ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਦਾ ਵਿਰੋਧ ਹੋ ਰਿਹਾ, ਪਰ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ। ਤਾਂ ਅੱਜ ਗੰਧੜ ਪਿੰਡ ਦੇ ਵਿੱਚ ਕਿਸਾਨਾਂ ਵੱਲੋਂ, ਮਜ਼ਦੂਰ ਜਥੇਬੰਦੀਆਂ ਦੇ ਵੱਲੋਂ ਇੱਕ ਨਾਅਰੇ ਦੇ ਤਹਿਤ ਆ ਜਿਹੜਾ ਇੱਕ ਪ੍ਰੋਗਰਾਮ ਕੀਤਾ ਗਿਆ ਜਿਹਦੇ ਵਿੱਚ ਵਿਦਿਆਰਥੀ ਵੀ ਮੌਜੂਦ ਹੋਏ ਕਿ ਭਾਜਪਾ ਹਰਾਓ ਤੇ ਭਾਜਪਾ ਭਜਾਓ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਆਈਆਂ ਵਿਦਿਆਰਥਣਾਂ ਵੀ ਨੇ ਔਰ ਮਜ਼ਦੂਰ ਔਰਤਾਂ ਵੀ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ। ਇਹ ਮੰਨ ਲਿਆ ਗਿਆ ਕਿ ਕਿਸਾਨਾਂ ਦੇ ਲਈ ਮੋਦੀ ਸਰਕਾਰ ਖੇਤੀ ਕਾਨੂੰਨ ਲੈ ਕੇ ਆਈ, ਮਜ਼ਦੂਰਾਂ ਦੇ ਲਈ ਲੇਬਰ ਕੋਡ ਲੈ ਕੇ ਆਈ, ਪਰ ਤੁਸੀਂ ਵਿਦਿਆਰਥੀ ਕਿਉਂ ਵਿਰੋਧ ਕਰ ਰਹੇ ਹੋ?
ਦੇਖੋ, ਜਿਹੜੀ ਭਾਜਪਾ ਦੀ ਸਰਕਾਰ ਆ, ਉਹ ਵਿਦਿਆਰਥੀਆਂ ਲਈ ਨਵੀਂ ਸਿੱਖਿਆ ਨੀਤੀ ਲੈ ਕੇ ਆਈ ਆ, ਜਿਹ 'ਚ ਉਹ ਇਹ ਕਹਿੰਦੇ ਆ ਕਿ ਸਰਕਾਰੀ ਸਕੂਲ ਕਾਲਜ ਜਿੱਥੇ 3000 ਤੋਂ ਘੱਟ ਗਿਣਤੀ ਵਿਦਿਆਰਥੀ ਆ, ਉਹ ਸਕੂਲ ਕਾਲਜ ਬੰਦ ਕਰਨੇ ਆ। ਤੇ ਵੱਡੀ ਗਿਣਤੀ ਪਿੰਡਾਂ ਵਿੱਚ 3000 ਬੱਚੇ ਕਿਤੇ ਵੀ ਕਿਸੇ ਵੀ ਸਕੂਲ 'ਚ ਨਹੀਂ ਪੜ੍ਹਦੇ। ਸਾਰੇ ਸਰਕਾਰੀ ਸਕੂਲ ਕਾਲਜ ਇਸ ਕਰਕੇ ਬੰਦ ਕਰ ਦੇਣੇ ਆ ਕਿਉਂਕਿ ਉੱਥੇ ਵਿਦਿਆਰਥੀਆਂ ਦੀ ਘੱਟ ਗਿਣਤੀ ਹੈ। ਇਹਦਾ ਮਤਲਬ ਸਿੱਧਾ ਸਿੱਧਾ ਇਹ ਵੀ ਉਹ ਮਜ਼ਦੂਰਾਂ ਦੇ ਬੱਚਿਆਂ ਨੂੰ ਉਹ ਪੜ੍ਹਨ ਦਾ ਅਧਿਕਾਰ ਖੋਹਣਾ ਚਾਹੁੰਦੇ ਆ, ਇਸ ਲਈ ਸਰਕਾਰੀ ਸਕੂਲ ਕਾਲਜ ਬੰਦ ਕਰ ਰਹੇ ਆ। ਨਾਲ ਹੀ ਉਹਨਾਂ ਨੇ ਸਕੂਲਾਂ ਦੇ ਸਿਲੇਬਸਾਂ ਵਿੱਚ ਜਿੰਨੀ ਤਬਦੀਲੀ ਕੀਤੀ ਹੈ, ਸਿੱਖ ਇਤਿਹਾਸ, ਮੁਗਲ ਇਤਿਹਾਸ ਖਤਮ ਕਰਤਾ, ਸ਼ਹੀਦ ਭਗਤ ਸਿੰਘ ਹੋਰਾਂ ਦੇ ਜਿਹੜੇ ਚੈਪਟਰ ਜਿਹੜੇ ਹਟਾ ਰਹੇ ਆ, ਜਿਹੜੀ ਸਾਡਾ ਅਸਲ ਇਤਿਹਾਸ ਆ ਉਹ ਖਤਮ ਕਰਕੇ ਉਹ ਇਹੋ ਜਿਹਾ ਇਤਿਹਾਸ ਕਿਤਾਬਾਂ 'ਚ ਪੜ੍ਹਾ ਰਹੇ ਆ ਜਿਹੜਾ ਇੱਥੋਂ ਦੇ ਇਹ ਸਾਬਤ ਕਰਦਾ ਕਿ ਇੱਥੋਂ ਦਾ ਭਾਰਤ ਜਿਹੜਾ ਚਾਰ ਤਰ੍ਹਾਂ ਦਾ ਬੰਦਾ ਮੰਨਦਾ ਵੀ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ, ਜਿਹੜੇ ਇਹ ਚਾਰ ਤਰ੍ਹਾਂ ਦੇ ਬੰਦੇ ਹੁੰਦੇ ਆ। ਤੇ ਇਹ ਗੈਰ ਵਿਗਿਆਨਕ ਸਿੱਖਿਆ ਪ੍ਰਬੰਧ ਜਿਹੜਾ ਲੈ ਕੇ ਆਈ ਹੈ ਸਰਕਾਰ, ਇਸ ਲਈ ਉਹ ਹਰ ਤਬਕੇ ਲਈ, ਵਿਦਿਆਰਥੀਆਂ ਲਈ, ਮਜ਼ਦੂਰਾਂ ਲਈ, ਕਿਸਾਨਾਂ ਲਈ ਜਿਹੜੀ ਖਤਰਨਾਕ ਪਾਰਟੀ ਆ। ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਵੰਡੀਆਂ ਪਾ ਕੇ ਜਿਹੜੀ ਸਰਕਾਰ ਜਿਹੜੀ ਉਹ ਇੱਥੇ ਲੋਕਾਂ ਤੇ ਰਾਜ ਕਰ ਰਹੀ ਆ ਮੋਦੀ ਸਰਕਾਰ। ਇਹ ਉੱਥੇ ਦੇ ਬਹੁਤ ਜਿਹੜੇ ਬੀਜੇਪੀ ਦੇ ਵਿਧਾਇਕ ਉਹ ਬਿਆਨ ਦੇ ਰਹੇ ਆ ਕਿ ਜੇ ਦੁਬਾਰਾ ਮੋਦੀ ਜਿੱਤਦਾ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਚੋਣਾਂ ਨਹੀਂ ਕਰਾਉਣੀਆਂ, ਜਿਹੜੀ ਕਿ ਬਹੁਤ ਗੈਰ ਸੰਵਿਧਾਨਕ ਗੱਲ ਆ। ਬਹੁਤ ਇਹੋ ਜਿਹੇ ਵੀ ਆ ਜਿਹੜੇ ਇਹ ਕਹਿੰਦੇ ਕਿ ਇੱਥੇ ਜਿਹੜਾ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਆ, ਜਿਹੜੇ ਲੋਕਾਂ ਨੂੰ ਬਰਾਬਰ ਅਧਿਕਾਰ ਦਿੰਦਾ ਸੀ, ਉਹ ਸੰਵਿਧਾਨ ਬਦਲ ਕੇ ਕਹਿੰਦੇ ਇਹ ਸੰਵਿਧਾਨ ਦੀ ਲੋੜ ਨਹੀਂ ਹੈ, ਸਾਡਾ ਅਸਲ ਸੰਵਿਧਾਨ ਕਹਿੰਦੇ ਮਨੁਸਮ੍ਰਿਤੀ ਹੋਣਾ ਚਾਹੀਦਾ। ਮਨੁਸਮ੍ਰਿਤੀ ਜਿਹੜੀ ਬਹੁਤ ਪਛਾਖੜੀ ਸੋਚ ਵਾਲੀ ਆ, ਜਾਤ ਦੇ ਨਾਮ ਤੇ ਲੋਕਾਂ ਨੂੰ ਵੰਡਦੀ ਆ, ਜਿਹੜੀ ਜਾਤ ਪਾਤ ਦੇ ਆਧਾਰ ਤੇ ਜਿਹੜਾ ਵਿਤਕਰਾ ਕਰਦੀ ਆ, ਔਰਤਾਂ ਨੂੰ ਕੁੱਟ ਕੇ ਰੱਖਣਾ ਚਾਹੁੰਦੀ ਆ। ਇਹੋ ਜਿਹੀ ਮਨੁਸਮ੍ਰਿਤੀ ਜਿਹੜੀ ਇਹ ਕਹਿੰਦੀ ਹੈ ਢੋਲ ਸ਼ੂਦਰ ਨਾਰੀ ਸਕਲ ਤਾੜਨ ਕੇ ਅਧਿਕਾਰੀ, ਇਹੋ ਜਿਹੀ ਮਨੁਸਮ੍ਰਿਤੀ ਨੂੰ ਜਿਹੜਾ ਸੰਵਿਧਾਨ ਦੇ ਤੌਰ ਤੇ ਲਾਗੂ ਕਰਨਾ ਚਾਹੁੰਦੀ ਆ, ਉਹ ਸਾਰੇ ਲੋਕਾਂ ਦੇ ਲਈ ਖਤਰਨਾਕ ਆ। ਇਸ ਲਈ ਅਸੀਂ ਅੱਜ ਇਹ ਨਾਅਰਾ ਦਿੱਤਾ ਕਿ ਭਾਜਪਾ ਨੂੰ ਭਜਾਓ ਤੇ ਬਾਕੀ ਸਾਰੀਆਂ ਪਾਰਟੀਆਂ ਨੂੰ ਸਵਾਲ ਕਰੋ। ਇਸ ਨਾਅਰੇ ਤਹਿਤ ਅਸੀਂ ਅੱਜ ਪਿੰਡ ਵਿੱਚ ਇਕੱਠ ਕੀਤਾ ਕਿਸਾਨਾਂ ਮਜ਼ਦੂਰਾਂ ਦੇ ਜਿਹੜੀ ਸਹਿਯੋਗ ਦੇ ਨਾਲ। ਅਸੀਂ ਇਹ ਮੰਨਦੇ ਹਾਂ ਕਿ ਸਾਰੇ ਲੋਕਾਂ ਨੂੰ ਕਮਲ ਦੇ ਬਟਨ ਨੂੰ ਨੱਪਣ ਤੋਂ ਗੁਰੇਜ਼ ਕਰਨਾ ਚਾਹੀਦਾ। ਕਿਸੇ ਵੀ ਪਾਰਟੀ ਨੂੰ ਵੋਟ ਪਾ ਦੇਣ, ਕੋਈ ਵੀ ਪਾਰਟੀ ਚੰਗੀ ਨਹੀਂ ਹੈ, ਪਰ ਬੀਜੇਪੀ ਸਰਕਾਰ ਜਿਹੜੀ ਗਲਾ ਘੁੱਟੂਗੀ, ਇੱਥੇ ਲੋਕਾਂ ਤੋਂ ਇਕੱਠੇ ਹੋਣ ਦਾ ਅਧਿਕਾਰ ਵੀ ਖੋਹ ਰਹੀ ਹੈ। ਅਸੀਂ ਸਾਰੇ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਦੇ ਹਾਂ ਵੀ ਕਮਲ ਦੇ ਫੁੱਲ ਦੇ ਬਟਨ ਨੂੰ ਨਾ ਦਬਾਇਓ, ਭਾਜਪਾ ਨੂੰ ਛਿੱਤਰ ਮਾਰ ਕੇ ਆਪਦੇ ਜਿਹੜੇ ਪਿੰਡਾਂ ਚੋਂ ਭਜਾਓ ਤੇ ਕਿਸੇ ਵੀ ਪਾਰਟੀ ਨੂੰ ਜਿਹੜਾ ਵੋਟ ਪਾ ਦਿਓ।
ਤਾਂ ਇਹ ਸੀ ਵਿਦਿਆਰਥੀਆਂ ਦੇ ਨਾਲ ਗੱਲ। ਸਾਡੇ ਨਾਲ ਇਸ ਪਿੰਡ ਤੋਂ ਪੰਜਾਬ ਖੇਤ ਮਜ਼ਦੂਰ ਯੂਨੀਅਨ 'ਚ ਜਿਹੜੀਆਂ ਔਰਤਾਂ ਕੰਮ ਕਰਦੀਆਂ ਨੇ, ਉਹ ਵੀ ਮੌਜੂਦ ਆ। ਆਂਟੀ ਜੀ, ਲਗਾਤਾਰ ਭਾਜਪਾ ਸਰਕਾਰ ਇਹ ਕਹਿ ਰਹੀ ਕਿ ਅਸੀਂ ਮਜ਼ਦੂਰਾਂ ਦੇ ਲਈ ਕੰਮ ਕਰ ਰਹੇ ਹਾਂ, ਮਜ਼ਦੂਰ ਸਾਡੇ ਨਾਲ ਆ, ਕਿਸਾਨ ਉਹਨਾਂ ਦੇ ਵਿਰੋਧੀ ਆ, ਇਸ ਕਰਕੇ ਅਸੀਂ ਮਜ਼ਦੂਰਾਂ ਦੀ ਪਾਰਟੀ ਆ, ਪਰ ਤੁਸੀਂ ਉਹਨਾਂ ਦਾ ਵਿਰੋਧ ਕਰ ਰਹੇ ਹੋ।
ਅਸੀਂ ਵਿਰੋਧ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਭਾਜਪਾ ਵਿਰੁੱਧ ਆ ਜਿਹੜੀ, ਇਹ ਔਰਤਾਂ ਦੇ ਖਿਲਾਫ ਬਹੁਤ ਜ਼ਿਆਦਾ ਗਲਤ ਆ, ਕਿਉਂਕਿ ਬਲਾਤਕਾਰੀ ਆ ਜਿਹੜੇ ਉਹਨਾਂ ਦਾ ਸਾਥ ਦੇ ਰਹੀ, ਉਹਨਾਂ ਨੂੰ ਲਗਾਤਾਰ ਸੀਟਾਂ ਦੇ ਰਹੀ ਆ। ਕੋਈ ਔਰਤਾਂ ਦੀ ਸੁਣਵਾਈ ਨਹੀਂ, ਕੁਛ ਵੀ ਹੋ ਜਾਣ ਹੋ ਜੇ। ਜਿਵੇਂ ਤੁਸੀਂ ਵੇਖਿਆ ਹੀ ਆ ਮਣੀਪੁਰ 'ਚ ਕੀ ਹੋਈ ਜਾਂਦਾ, ਆਪਣੇ ਪੰਜਾਬ 'ਚ ਵੀ ਕਿੰਨੀਆਂ ਘਟਨਾ ਵਾਪਰ ਗਈਆਂ। ਤੇ ਜਿਹੜੇ ਨੌਜਵਾਨ ਆ ਸਾਡੇ ਪੜ੍ਹੇ ਲਿਖੇ, ਉਹਨਾਂ ਨੇ ਬਹੁਤ ਸਾਰਾ, ਉਹਨਾਂ ਨੂੰ ਘਰੋਂ ਖਾਣਾ ਪੂਰਾ ਨਹੀਂ ਮਿਲਦਾ, ਜਿਨ੍ਹਾਂ ਨੇ ਤਿਆਰੀਆਂ ਕੀਤੀਆਂ ਸੀ ਫੌਜ ਦੀ ਭਰਤੀ ਵੇਖਣ ਵਾਸਤੇ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਅੱਜ ਉਹ 4 ਸਾਲਾਂ ਵਾਸਤੇ ਕਰਤੀ, ਉਹਨਾਂ ਦੀ ਉਮਰ ਲੰਘੀ ਜਾਂਦੀ ਆ। ਉਹ ਭਟਕੇ ਹੋਏ ਨੌਜਵਾਨ, ਨਾ ਘਰ ਦੇ ਨਾ ਬਾਹਰ ਦੇ। ਅੱਜ ਉਹਨਾਂ ਨੂੰ ਖਾਣਾ ਵੀ ਪੂਰਾ ਨਹੀਂ ਮਿਲਦਾ, ਘਰੋਂ ਗਾਲਾਂ ਮਿਲਦੀਆਂ, ਜਿਹੜੇ ਨਸ਼ੇ 'ਚ ਵੜ ਗਏ, ਸਾਡੇ ਘਰਾਂ ਦੇ ਘਰ ਵਿਹਲੇ ਹੋ ਚੁੱਕੇ ਆ। ਕਦੇ ਉਹ ਸਾਰਾ ਬੋਝ ਸਾਰਾ ਮਾਂ ਤੇ ਪੈਂਦਾ, ਭੈਣ ਤੇ ਪੈਂਦਾ, ਇੱਕ ਪਤਨੀ ਤੇ ਪੈਂਦਾ। ਤੇ ਜਿਹੜੇ ਲਗਾਤਾਰ ਜਿਹੜੇ ਅਸੀਂ ਕਹਿੰਦੇ ਆ ਵੀ 700 ਸ਼ਹੀਦ ਹੋ ਗਏ ਸਾਡੇ ਕਿਸਾਨ ਮਜ਼ਦੂਰ, ਉਹ ਇਕੱਲੇ 700 ਦੀ ਗਿਣਤੀ ਨਹੀਂ, ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਵੀ ਸ਼ਹੀਦ ਹੋਏ ਸੀ, ਉਹਨਾਂ ਦੀਆਂ ਪਤਨੀਆਂ ਮਰ ਚੁੱਕੀਆਂ, ਉਹਨਾਂ ਦੇ ਬੱਚੇ ਮਰ ਚੁੱਕੇ, ਉਹਨਾਂ ਦੀਆਂ ਭੈਣਾਂ, ਮਾਵਾਂ, ਕਿਉਂਕਿ ਉਹਨਾਂ ਦੀ ਗਿਣਤੀ ਆ ਸਿਰਫ 700 ਸ਼ਹੀਦ ਹੋਏ ਆ, ਪਰ ਜਿਨ੍ਹਾਂ ਦੇ ਘਰ ਉਜੜੇ ਉਹਨਾਂ ਨੂੰ ਪਤਾ, ਜਿਨ੍ਹਾਂ ਤੇ ਪਰਚੇ ਪਏ ਉਹਨਾਂ ਨੂੰ ਪਤਾ, ਮਾਵਾਂ ਨੂੰ। ਇਹ ਕਿਸਾਨੀ ਅੰਦੋਲਨ ਚ ਮੇਰੀ ਬੇਟੀ ਦੇ ਪਰਚੇ ਪਏ। ਅੱਜ ਮੈਂ ਕਹਿਣੀ ਭਾਜਪਾ ਨੂੰ ਹਰਾਓ, ਭਾਜਪਾ ਨੂੰ ਭਜਾਓ। ਜਿਹੜੇ ਨੌਜਵਾਨ ਬੋਲਦੇ ਅੱਜ ਉਹਨਾਂ ਤੇ ਹੱਲਾ ਬੋਲ ਰਹੇ, ਕਦੋਂ ਵੀ ਗੋਲੀ ਮਾਰ ਸਕਦੇ, ਕਦੋਂ ਵੀ ਜੇਲ੍ਹਾਂ 'ਚ ਤਾੜ ਸਕਦੇ, ਪਰ ਸਾਡੇ ਲੋਕ ਅੱਜ ਵੀ ਚੁੱਪ ਆ। ਇਹ ਕਹਿੰਦੇ ਮੋਦੀ ਆਊਗਾ, 15 ਲੱਖ ਦੇਊਗਾ, ਇਹ ਕਹਿੰਦੇ ਜ਼ਮੀਨਾਂ ਦੇਊਗਾ, ਪਰ ਜਿਹੜੇ ਬੋਲਣ ਵਾਲੇ ਉਹਨਾਂ ਨੂੰ ਮਰਨਾ, ਉਹਨਾਂ ਨੇ ਜੇਲ੍ਹਾਂ 'ਚ ਜਾਣਾ, ਪਰ ਜਿਹੜੇ ਅੰਦਰ ਬੈਠੇ ਆ ਧੂਈਆਂ ਉਹਨਾਂ ਨਾਲ ਕੁੱਟੀਆਂ ਜਾਣਗੀਆਂ। ਮੈਂ ਕਹਿੰਦੀ ਸੁਧਰ ਜਾਓ ਲੋਕੋ, ਸੁਧਰ ਜਾਓ।
ਤਾਂ ਇੱਕ ਪਾਸੇ ਸੁਰੱਖਿਆ ਦਾ ਸਵਾਲ ਬਹੁਤ ਵੱਡਾ ਖੜਾ ਹੁੰਦਾ, ਦੂਜੇ ਪਾਸੇ ਤੁਸੀਂ ਆਪਦੇ ਭਾਸ਼ਣ ਦੌਰਾਨ ਕਿਹਾ ਕਿ ਇੱਕ 17 ਏਕੜ ਵਾਲਾ ਕਾਨੂੰਨ ਬਣਿਆ ਹੋਇਆ, ਪਰ ਪਿਛਲੇ ਦਿਨਾਂ ਦੇ ਵਿੱਚ ਭਗਵੰਤ ਮਾਨ, ਸੌਰੀ, ਹੰਸਰਾਜ ਨੇ ਵੀ ਕਿਹਾ ਕਿ ਅਸੀਂ ਤਾਂ ਜ਼ਮੀਨ ਵੰਡਾਉਣੀ ਆ, ਫਿਰ ਤੁਸੀਂ ਕਿਉਂ ਵਿਰੋਧ ਕਰ ਰਹੇ ਹੋ? ਉਹ ਤਾਂ ਪਹਿਲਾਂ ਹੀ ਕਹਿ ਰਹੇ ਕਿ ਅਸੀਂ ਜ਼ਮੀਨ ਵੰਡਾਵਾਂਗੇ ਮਜ਼ਦੂਰਾਂ ਨੂੰ।
ਦੇਖੋ, ਆ ਬੀਤੀ 11 ਮਾਰਚ ਨੂੰ ਮਜ਼ਦੂਰਾਂ ਨੇ ਰੇਲ ਰੋਕੋ ਦਾ ਸੱਦਾ ਦਿੱਤਾ। ਉਹ ਚ ਮੰਗਾਂ ਕੀ ਸੀ? ਉਹ ਚ ਮੰਗਾਂ ਸੀ 17.5 ਏਕੜ ਵਾਲਾ ਲੈਂਡ ਸੀਲਿੰਗ ਐਕਟ ਕਾਨੂੰਨ ਲਾਗੂ ਹੋਵੇ, ਜਿਹੜੇ ਲਾਲ ਲਕੀਰ ਅੰਦਰ ਰਹਿੰਦੇ ਮਜ਼ਦੂਰ ਆ ਉਹਨਾਂ ਨੂੰ ਜਿਹੜੀ ਮਾਲਕੀ ਹੱਕ ਦਿੱਤਾ ਜਾਵੇ ਮਕਾਨਾਂ ਦਾ, ਇਹਦੇ ਨਾਲ ਜਿਹੜਾ ਮਜ਼ਦੂਰਾਂ ਸਿਰ ਚੜ੍ਹਿਆ ਸਮੁੱਚਾ ਕਰਜ਼ਾ ਉਹ ਮਾਫ ਹੋਵੇ। ਇਹਨਾਂ ਮੰਗਾਂ ਨੂੰ ਲੈ ਕੇ ਮਜ਼ਦੂਰਾਂ ਨੇ ਰੇਲਾਂ ਰੋਕਣ ਦਾ ਸੱਦਾ ਦਿੱਤਾ। ਇੱਥੋਂ ਦੀ ਸਾਰੀ ਪੰਜਾਬ ਦੀ ਤੇ ਕੇਂਦਰ ਦੀ ਇੰਟੈਲੀਜੈਂਸੀ ਉਹ ਸਰਗਰਮ ਹੋਈ ਕਿ ਇਹ ਪ੍ਰੋਗਰਾਮ ਕਿਸੇ ਵੀ ਹਾਲਤ ਦੇ ਵਿੱਚ ਨਾ ਹੋਣ ਦਿੱਤਾ ਜਾਵੇ, ਇਹਨੂੰ ਜਿਹੜਾ ਰੱਦ ਕਰਾਇਆ ਜਾਵੇ ਪ੍ਰੋਗਰਾਮ ਨੂੰ। ਇਹ ਕਿਹਦੇ ਇਸ਼ਾਰੇ ਤੇ ਹੋਇਆ? ਇਹ ਭਾਜਪਾ ਦੇ ਇਸ਼ਾਰੇ ਤੇ ਹੋਇਆ। ਚਾਹੇ ਵਿੱਚ ਮਿਲੀ ਭੁਗਤ ਪੰਜਾਬ ਸਰਕਾਰ ਦੀ ਵੀ ਸੀ, ਪਰ ਇਹ ਨਿਰਾਪੁਰਾ ਭਾਜਪਾ ਦੇ ਇਸ਼ਾਰੇ ਤੇ ਹੋਇਆ। ਇੱਥੋਂ ਤੱਕ ਕਿ ਇਹ ਜਿਹੜੀਆਂ ਗੱਲਾਂ ਕਰਦੇ ਆ ਜ਼ਮੀਨਾਂ ਵੰਡਾਉਣ ਦੀਆਂ, ਤੁਸੀਂ ਦੇਖੋ ਇਹਨਾਂ ਦਾ ਆਪਣਾ ਫਿਰੋਜ਼ਪੁਰ ਹਲਕੇ ਤੋਂ ਰਾਣਾ ਸੋਢੀ ਉਮੀਦਵਾਰ ਆ, ਠੀਕ ਆ। ਉਹ ਪਿੰਡ ਬਾਜੇਕੇ ਦੇ ਵਿੱਚ ਉਸ ਜਿਹੜਾ ਜਦੋਂ ਕਾਂਗਰਸ ਦੇ ਵਿੱਚ ਹੁੰਦਾ ਰਾਣਾ ਸੋਢੀ, ਉਹਦੀ ਕਰਤੂਤ ਇਹ ਆ ਕਿ ਉਹਦੇ ਬੰਦਿਆਂ ਨੇ ਨਾਲ ਉਹਦੀ ਕੋਠੀ ਨਾਲ ਦਾ ਜਿਹੜਾ ਗਰੀਬ ਦਾ ਮਕਾਨ ਸੀ ਉਹ ਢਾਇਆ, ਕਿਉਂਕਿ ਉਹਨਾਂ ਦੀ ਕੋਠੀ ਦੀ ਸ਼ਾਨ ਖਰਾਬ ਹੁੰਦੀ ਸੀ। ਇਹ ਕਰਤੂਤ ਆ ਰਾਣੇ ਸੋਢੀ ਵਰਗਿਆਂ ਦੀ। ਠੀਕ ਆ। ਅੱਜ ਜਿਹੜੇ ਹੰਸਰਾਜ ਵਰਗੇ ਕਹਿੰਦੇ ਆ ਕਿ ਅਸੀਂ ਤਾਂ ਜ਼ਮੀਨਾਂ ਵੰਡਾਉਣ ਦੀ ਗੱਲ ਕਰਦੇ ਆ, ਅਸੀਂ ਤਾਂ ਕਹਿੰਦੇ ਆ ਬਾਬੇ ਜੀਵਨ ਸਿੰਘ ਦੇ ਵਾਰਸਾਂ ਨੂੰ ਉੱਚਾ ਚੱਕਣ ਦੀ, ਪਰ ਤੁਸੀਂ ਦੇਖੋ ਰਾਜਸਥਾਨ ਦੇ ਵਿੱਚ ਇੱਕ ਮੁੰਡੇ ਨੂੰ ਇਸ ਕਰਕੇ ਕਤਲ ਕਰਤਾ ਯਾਰ ਕੁੱਟ-ਕੁੱਟ ਕੇ ਵੀ ਉਹਨੇ ਜਿਹੜਾ ਉੱਚ ਜਾਤੀ ਮਾਸਟਰ ਦੇ ਘੜੇ ਚੋਂ ਪਾਣੀ ਪੀ ਲਿਆ। ਯੂਪੀ ਦੇ ਵਿੱਚ ਇਸ ਕਰਕੇ ਇੱਕ ਛੋਟੀ ਜਾਤ ਦੇ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰਤਾ ਕਿਉਂਕਿ ਉਹਨੇ ਸੋਹਣੇ ਕੱਪੜੇ ਪਾਏ ਹੋਏ ਸੀਗੇ। ਇਸ ਕਰਕੇ ਮੁੰਡੇ ਮਾਰੇ ਜਾਂਦੇ ਆ। ਗੁਜਰਾਤ ਦੇ ਵਿੱਚ ਜਿੱਥੇ ਮੁੱਖ ਮੰਤਰੀ ਰਿਹਾ ਇਹ ਨਰਿੰਦਰ ਮੋਦੀ, ਉਸ ਪ੍ਰਦੇਸ਼ ਦੇ ਵਿੱਚ ਇੱਕ ਮੁੰਡੇ ਨੂੰ ਇਸ ਕਰਕੇ ਮਾਰਤਾ ਵੀ ਤੂੰ ਛੋਟੀ ਜਾਤ ਦਾ ਹੋ ਕੇ ਮੁੱਛਾਂ ਕਿਵੇਂ ਰੱਖੇਂਗਾ। ਠੀਕ ਆ। ਜਦੋਂ ਇਸ ਤਰ੍ਹਾਂ ਦੀਆਂ ਕਰਤੂਤਾਂ ਵਾਪਰ ਰਹੀਆਂ, ਯੂਪੀ ਦੇ ਵਿੱਚ ਇੱਕ ਲੜਕੀ ਦੇ ਨਾਲ ਰੇਪ ਹੋਇਆ ਤੇ ਉੱਥੇ ਜਿਹੜਾ ਉੱਥੇ ਪਰਚਾ ਤੱਕ ਨਹੀਂ ਦਰਜ ਹੋਇਆ ਦੋਸ਼ੀਆਂ ਤੇ। ਜਦੋਂ ਹਾਰ ਪਾ ਕੇ ਬਲਾਤਕਾਰ ਦੇ ਦੋਸ਼ੀਆਂ ਨੂੰ ਲਿਆਂਦਾ ਜਾਂਦਾ ਬਾਹਰ, ਲੱਡੂ ਵੰਡੇ ਜਾਂਦੇ ਆ, ਤੇ ਇਹ ਸਰਕਾਰ ਤੋਂ ਅਸੀਂ ਕੀ ਆਸ ਰੱਖ ਸਕਦੇ ਆ? ਠੀਕ ਆ। ਇਸ ਕਰਕੇ ਬਹੁਤ ਨਖਿੱਧ, ਬਹੁਤ ਘਟੀਆ ਸਰਕਾਰ ਆ ਤੇ ਇਹ ਜਿਹੜੀ ਲੋਕਾਂ ਤੇ ਜਿਹੜੀ ਆਪਦੀ ਡਿਕਟੇਟਰਸ਼ਿਪ ਥੋਪਣਾ ਚਾਹੁੰਦੀ ਆ, ਆਪਣੀ ਜਿਹੜੀ ਤਾਨਾਸ਼ਾਹੀ ਥੋਪਣਾ ਚਾਹੁੰਦੀ ਆ।
ਪ੍ਰਧਾਨ ਜੀ, ਲਾਸਟ ਸਵਾਲ ਤੁਹਾਡੇ ਨਾਲ, ਚੋਣਾਂ ਦਾ ਪੂਰਾ ਜ਼ੋਰ ਆ ਕਿਉਂਕਿ ਕੱਲ ਨੂੰ ਚੋਣਾਂ ਹੋ ਜਾਣੀਆਂ, ਤਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਾਡਾ ਤਾਂ ਇਹੀ ਮੈਸੇਜ ਆ ਕਿ ਜੇ 75 ਵਰਿਆਂ 'ਚ ਸਾਡੇ ਲੋਕਾਂ ਨੇ ਵੋਟਾਂ ਪਾ ਪਾ ਕੇ ਆਪਦੇ ਗੂਠੇ ਘਸਾ ਲਏ, ਤਾਂ ਅੱਗੇ ਵੀ ਜਿਹਨੂੰ ਮਰਜ਼ੀ ਰਾਜ ਭਾਗ ਤੇ ਬਹਾ ਲੈਣ, ਸਾਡੇ ਲੋਕਾਂ ਦੀ ਜ਼ਿੰਦਗੀ ਨਹੀਂ ਸੁਧਰਨੀ, ਸਾਡੇ ਘਰਾਂ ਚੋਂ ਗਰੀਬੀ ਨਹੀਂ ਨਿਕਲਣੀ, ਸਾਡੇ ਘਰਾਂ ਚੋਂ ਭੁੱਖਮਰੀ ਨਹੀਂ ਨਿਕਲਣੀ। ਇਸ ਕਰਕੇ ਅਸੀਂ ਆਹਨੇ ਆ ਕਿ ਵੋਟਾਂ ਨਾਲ ਰਾਜ ਭਾਗ ਨਹੀਂ ਬਦਲਿਆ ਜਾ ਸਕਦਾ, ਰਾਜ ਭਾਗ ਲੋਕਾਂ ਦੀ ਤਾਕਤ ਨਾਲ ਬਦਲਿਆ ਜਾ ਸਕਦਾ, ਕਿਉਂਕਿ ਇਹ ਜਿਹੜੀਆਂ ਜੋਕਾਂ ਨੇ, ਜੋਕਾਂ ਦਾ ਕੰਮ ਖੂਨ ਪੀਣਾ ਹੈ, ਉਹਨਾਂ ਨੂੰ ਸਹੂਲਤਾਂ ਨਹੀਂ ਦੇਣਾ। ਇਸ ਕਰਕੇ ਜਿੰਨਾ ਚਿਰ ਤੁਸੀਂ ਜੋਕਾਂ ਨੂੰ ਖਤਮ ਨਹੀਂ ਕਰਦੇ, ਓਨਾ ਚਿਰ ਲੋਕਾਂ ਦੀ ਜ਼ਿੰਦਗੀ ਤਬਦੀਲੀ ਨਹੀਂ ਆਉਣੀ। ਇਸ ਕਰਕੇ ਸਾਨੂੰ ਵੋਟ ਤੋਂ ਝਾਕ ਛੱਡ ਕੇ ਆਪਦਾ ਏਕਾ ਸਥਾਪਿਤ ਕਰਨਾ ਚਾਹੀਦਾ। ਬਹੁਤ ਉਦਾਹਰਨਾਂ ਨੇ ਕਿ ਜਿੱਥੇ ਲੋਕਾਂ ਨੇ ਏਕਾ ਕੀਤਾ, ਉੱਥੇ ਆਪਦੀਆਂ ਮੰਗਾਂ ਮਨਾਈਆਂ ਨੇ। ਦੇਖੋ ਤੁਸੀਂ ਹੁਣ ਜਿਹੜਾ ਟੂਲ ਪਲਾਜ਼ਾ ਨੇ, ਉੱਥੇ ਕਹਿੰਦੇ ਨੇ ਕਿ ਭਾਈ ਇਹ ਪ੍ਰਧਾਨ ਮੰਤਰੀ ਦਾ ਲਾਂਘਾ ਹੈ, ਰਾਸ਼ਟਰਪਤੀ ਫ੍ਰੀ ਲੰਘ ਸਕਦਾ, ਐਮਐਲਏ ਫ੍ਰੀ ਲੰਘ ਸਕਦੇ, ਜੱਜ ਫ੍ਰੀ। ਪਰ ਲੋਕਾਂ ਦੀ ਤਾਕਤ ਨੇ, ਅੱਜ ਜੇ ਤੁਸੀਂ ਇਕੱਲੇ ਝੰਡਾ ਲੈ ਕੇ ਜਾਂਦੇ ਆ ਤਾਂ ਤੁਸੀਂ ਉਸ ਟੂਲ ਪਲਾਜ਼ੇ ਤੋਂ ਫ੍ਰੀ ਲੰਘਦੇ ਆ। ਇਹ ਏਕੇ ਦੀ ਤਾਕਤ ਆ। ਪਰ ਜਿਹੜਾ ਮੋਦੀ ਲਗਾਤਾਰ 2014 ਤੋਂ ਆਇਆ, ਉਹ ਇੱਕ ਕੰਮ ਗਿਣਾ ਦੇਣ ਇੱਕ ਵੀ ਆਹ ਅਸੀਂ ਲੋਕਾਂ ਲਈ ਕੀਤਾ। ਲੋਕਾਂ ਨੂੰ ਤਾਂ ਮਾਰਨੇ ਨੇ ਉਹ ਕਾਨੂੰਨ ਲੈ ਕੇ।
ਤਾਂ ਕਹਿੰਦੇ ਅਸੀਂ 2 ਕਰੋੜ ਨੌਕਰੀ ਹਰ ਸਾਲ ਦਿੰਦੇ ਆ।
ਕਿੱਥੇ ਕਿੱਥੇ, ਵਿਖਾਉਣ ਤਾਂ ਸਹੀ। ਦੇਖੋ, ਰੇਲਾਂ ਉਹਨਾਂ ਨੇ ਵੇਚਤੀਆਂ, ਜਹਾਜ਼ ਉਹਨਾਂ ਨੇ ਵੇਚਤੇ, ਵਾਟਰ ਵਰਕਸ ਉਹਨਾਂ ਨੇ ਵੇਚਤੇ, ਸੜਕਾਂ ਉਹਨਾਂ ਨੇ ਵੇਚਤੀਆਂ। ਅਦਾਰਾ ਰਹਿ ਕਿਹੜਾ ਗਿਆ ਜਿੱਥੇ ਸਾਡੇ ਲੋਕਾਂ ਨੂੰ ਨੌਕਰੀ ਦੀ ਕੋਈ ਝਾਕ ਹੈਗੀ ਆ? ਕਿਉਂਕਿ ਜਦੋਂ ਕੁੱਲ ਤੁਸੀਂ ਅਦਾਰੇ ਪ੍ਰਾਈਵੇਟ ਕਰਨੇ ਆ, ਨਿੱਜੀਕਰਨ ਕਰਨਾ, ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਵੇਚਣੇ ਆ। ਫਿਰ ਇਸ ਕਰਕੇ ਸਾਡੇ ਜਿਹੜੇ ਬੱਚੇ ਅੱਜ ਡਿਗਰੀਆਂ ਲੈ ਕੇ ਉਹ ਭਟਕਦੇ ਫਿਰਦੇ ਆ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਤੇ ਅੱਜ ਜਦੋਂ ਤੁਸੀਂ ਦੇਖਦੇ ਆ ਕਿ ਫਲਾਨਾ ਬੱਚਾ ਆਤਮ ਹੱਤਿਆ ਕਰ ਗਿਆ, ਉਹ ਫਾਹਾ ਲੈ ਗਿਆ, ਇਹਦਾ ਮਤਲਬ ਸਰਕਾਰਾਂ ਉਹਨਾਂ ਦੇ ਪ੍ਰਤੀ ਸੰਜੀਦਾ ਨਹੀਂ ਗੀਆਂ। ਇਸ ਕਰਕੇ ਭਰਾਵੋ, ਸਾਡੀ ਇਹੀ ਬੇਨਤੀ ਆ ਕਿ ਰਾਜ ਭਾਗ ਤੇ ਬੰਦੇ ਬਹਾਉਣ ਨਾਲ ਸਾਡੇ ਲੋਕਾਂ ਦੀ, ਕਿਸਾਨਾਂ ਮਜ਼ਦੂਰਾਂ ਦੀ ਜ਼ਿੰਦਗੀ ਤਬਦੀਲੀ ਨਹੀਂ ਆਉਣੀ। ਇਸ ਕਰਕੇ ਸਾਨੂੰ ਆਪਦੇ ਵੱਡੇ ਨਰੋਲ ਇਕੱਠ ਕਰਨੇ ਪੈਣੇ ਆ ਤੇ ਇਸ ਹਾਕਮਾਂ ਤੋਂ ਝੱਗ ਛੱਡ ਕੇ ਏਕਾ ਸਥਾਪਿਤ ਕਰਨਾ, ਫੇਰ ਹੀ ਬਦਲਾ ਤਬਦੀਲੀ ਆ ਸਕਦੀ ਹੈ, ਨਹੀਂ ਨਹੀਂ ਆਉਣੀ ਗੀ।